Punjab ਅੰਦਰ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੇ ਇੱਕ ਹੋਰ ਵੀਹ ਸਾਲਾ ਨੌਜਵਾਨ ਦੀ ਜਾਨ ਲੈ ਲਈ ਹੈ। ਤਿੰਨ ਭਰਾਵਾਂ ਦਾ ਇਹ ਛੋਟਾ ਭਰਾ ਸੀ, ਜਿਸ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ। ਦੱਸਦੀਏ ਕਿ Punjab ਦੇ ਵਿੱਚ ਲਗਾਤਾਰ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ, ਜਿਸ ਕਾਰਨ ਅਨੇਕਾਂ ਨੌਜਵਾਨ ਆਪਣੀ ਜਾਨ ਗਵਾ ਚੁੱਕੇ ਨੇ। ਤਾਜ਼ਾ ਮਾਮਲਾ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਹੋਰ ਨੌਜਵਾਨ ਦੀ ਨਸ਼ੇ ਦਾ ਸੇਵਨ ਕਰਨ ਦੇ ਨਾਲ ਮੌਤ ਹੋ ਗਈ ਹੈ। ਪਰਿਵਾਰ ਮੁਤਾਬਿਕ ਇਹ ਨੌਜਵਾਨ ਪਿਛਲੇ ਇੱਕ ਸਾਲ ਤੋਂ ਨਸ਼ਾ ਕਰ ਰਿਹਾ ਸੀ, ਜਿਸ ਕਾਰਨ ਹੁਣ ਇਸ ਦੀ ਦਰਦਨਾਕ ਮੌਤ ਹੋ ਗਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਸੀ ਕਿ ਕੱਲ੍ਹ ਰਾਤ ਤੋਂ ਲਾਪਤਾ ਸੀ, ਪਰ ਪਰਿਵਾਰ ਨੂੰ ਦੁਪਹਿਰ ਬਾਅਦ ਕੂੜੇ ਦੇ ਢੇਰ ਕੋਲੋਂ ਇਸ ਨੌਜਵਾਨ ਦੀ ਲਾਸ਼ ਮਿਲੀ, ਪਰ ਇਸ ਦੀ ਉਦੋਂ ਤੱਕ ਮੌਤ ਹੋ ਗਈ ਸੀ। ਪਰਿਵਾਰ ਮੁਤਾਬਿਕ ਇਸ ਨੌਜਵਾਨ ਦੀ ਮਾਂ ਇਸ ਨੂੰ ਨਸ਼ੇ ਕਰਨ ਤੋਂ ਰੋਕਦੀ ਸੀ, ਪਰ ਇਸ ਨੌਜਵਾਨ ਨੇ ਆਪਣੀ ਮਾਂ ਦੀ ਇੱਕ ਨਹੀਂ ਮੰਨੀ। ਹੁਣ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਨੇ ਦੱਸਿਆ ਕਿ ਇਸ ਨੌਜਵਾਨ ਨੇ ਘਰ ਦੀ ਇਕੱਲੀ ਇਕੱਲੀ ਚੀਜ਼ ਨੂੰ ਨਸ਼ੇ ਕਰਕੇ ਵੇਚ ਦਿੱਤਾ ਹੈ। ਹੁਣ ਇਸ ਦੇ ਸੰਸਕਾਰ ਲਈ ਵੀ ਪਰਿਵਾਰ ਕੋਲੋਂ ਪੈਸੇ ਨਹੀਂ ਹੈ, ਤਾਂ ਉਹ ਪਰਿਵਾਰ ਰੋਂਦਾ ਕੁਰਲਾਉਂਦਾ ਸਰਕਾਰਾਂ ਤੋਂ ਅਪੀਲ ਕਰ ਰਿਹਾ ਹੈ ਕਿ ਨਸ਼ੇ ਦਾ ਖਾਤਮਾ ਕੀਤਾ ਜਾਵੇ, ਤਾਂ ਜੋ ਹੋਰ ਕਿਸੇ ਨੌਜਵਾਨ ਦੀ ਮੌਤ ਨਾ ਹੋਵੇ। ਜਿਸ ਤਰੀਕੇ ਦੇ ਨਾਲ ਇਹ ਪਰਿਵਾਰ ਰੋ ਰਿਹਾ ਹੈ ਆਪਣੇ ਨੌਜਵਾਨ ਪੁੱਤ ਦੇ ਕਰਕੇ, ਹੋਰ ਮਾਪਿਆਂ ਨੂੰ ਅਜਿਹਾ ਦੁੱਖ ਨਾ ਸਹਿਣਾ ਪਵੇ। ਦੱਸਦੀਏ ਕਿ Punjab ਦੇ ਵਿੱਚ ਲਗਾਤਾਰ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ ਤੇ ਅਨੇਕਾਂ ਨੌਜਵਾਨ ਆਪਣੀ ਜਾਨ ਗਵਾ ਚੁੱਕੇ ਨੇ। ਤਾਂ ਹੁਣ ਤਾਜ਼ਾ ਮਾਮਲਾ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਵੀਹ ਸਾਲਾ ਨੌਜਵਾਨ ਰਣਜੀਤ ਸਿੰਘ ਦੀ ਦਰਦਨਾਕ ਮੌਤ ਹੋ ਗਈ ਹੈ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ।
ਇਹ ਕੱਲ੍ਹ ਦਾ ਹੀ ਲੱਭਣ ਹੀ ਨਹੀਂ ਡਿਆ ਕਿਤੇ।
ਹੂੰ।
ਤੇ ਟੀਕੇ ਲਾ ਲਏ ਤੇ ਖਤਮ ਹੋ ਗਿਆ। ਟੀਕੇ ਲਾਉਂਦੇ ਹੀ ਇਹ ਹਟਦੇ ਹੀ ਨਹੀਂ।
ਹੂੰ।
ਤੇ ਅਸੀਂ ਇਹੋ ਹੀ ਅਰਦਾਸ ਕਰਦੇ ਆ, ਮੰਗ ਕਰਦੇ ਆ ਵੀ ਜਿਹੜਾ ਵੀ ਕਿਸੇ ਦਾ ਬੱਚਾ, ਰੱਬ ਉਹਨਾਂ ਨੂੰ ਕਿਤੇ ਬੁੱਧੀ ਦੇ ਦਿਓ, ਬਚ ਜਾਣ ਇਹ ਕੰਮ ਤੋਂ। ਸਾਡੇ ਲੋਕ ਮਰਦੇ ਜਾਂਦੇ ਆ।
ਹੂੰ।
ਅਸੀਂ ਤੇ ਇਹ ਕਹਿੰਦੇ ਸਰਕਾਰ ਇਹ ਨਸ਼ਾ ਜਿਹੜਾ ਪਿੱਛੇ ਹਟਾ ਦੇ ਤੇ ਨਾ ਖਾਣ ਦੇ, ਨਾ ਲੋਕਾਂ ਦੇ ਬੱਚੇ ਮਰਨ।
ਹੂੰ। ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਇਹਨੂੰ?
ਬੜੀ ਇਹਨਾਂ ਦੇ ਪੈਰਾਂ ਦੇ ਹੱਥ ਰੱਖੇ, ਇਹਨਾਂ ਦੇ ਪੈਰਾਂ ਦੇ ਹੱਥ ਰੱਖ ਰੱਖ ਕੇ ਇਹਨਾਂ ਨੂੰ ਡੱਕ ਲਿਆ, ਨਹੀਂ ਡੱਕੇ ਰਹਿੰਦੇ।
ਬੜੇ ਬੜਾ ਹੂੰ।
ਇੱਕ ਵਾਰੀ ਕਹਿ ਦਿੰਦੇ ਸੀਗੇ ਅਸੀਂ ਉਹ ਨਹੀਂ ਕਰਦੇ, ਪਰ ਫੇਰ ਉੱਥੇ ਹੀ ਜਾਂਦੇ ਸੀ ਜਿੱਥੇ ਵੇਖਦਾ ਸੀ।
ਹੂੰ।
ਇਹ ਨਹੀਂ ਮੰਨਿਆ ਨਹੀਂ।
ਹੂੰ।
ਬੜਾ ਜ਼ੋਰ ਲਾਇਆ ਇਹਨਾਂ ਨੂੰ, ਬੜੇ ਲਾਲਚ ਦਿੱਤੇ, ਮੈਂ ਤੁਹਾਨੂੰ ਘਿਓ ਲੈ ਦੇਣੀ, ਤੁਹਾਨੂੰ ਜੂਸ ਪਿਆਇਆ ਕਰਾਂਗੀ, ਡੇਲੀ ਮੇਰੇ ਕੋਲ ਪੈਸੇ ਲੈ ਲਿਆ ਕਰੋ, ਜੋ ਮਰਜ਼ੀ ਖਾਇਆ ਕਰੋ, ਪਰ ਇਹ ਕੰਮ ਨਾ ਕਰਿਓ। ਇਹਨਾਂ ਨੇ ਨਹੀਂ ਮੰਨੀ ਗੱਲ ਮੇਰੀ। ਮਾਂ ਇਹਨਾਂ ਦੀ ਸਾਰੀ ਸਾਰੀ ਦਿਹਾੜੀ ਮਗਰ ਤੁਰੀ ਫਿਰਦੀ ਰਹਿੰਦੀ, ਪਰ ਨਹੀਂ ਮੰਨੀ ਇਹਨਾਂ ਮਾਂ ਦੀ ਵੀ। ਕਿਤੇ ਇਹਨਾਂ ਦੇ ਘਰ ਇੱਕ ਚਵਾਨੀ ਦੀ ਚੀਜ਼ ਨਹੀਂ ਰਹਿ ਗਈ, ਕਿਤੇ ਕਿਤੇ ਪਾਣੀ ਗਰਮ ਪੀਂਦੇ, ਕਿਤੇ ਫਰਿੱਜ ਤੱਕ ਨਹੀਂ ਹੈਗੀ ਇਹਨਾਂ ਦੀ।
ਹੂੰ
ਘਰ ਬਿਲਕੁਲ ਖਾਲੀ, ਮੰਜੇ ਵੀ ਨਹੀਂ ਚੱਜਦੇ ਹੈਗੇ ਇਹਨਾਂ ਦੇ।
ਹੂੰ
ਇੰਨਾ ਇਹਨਾਂ ਨਸ਼ਿਆਂ ਵਾਲਿਆਂ ਨੇ ਇਹਨਾਂ ਦਾ ਘਰ ਹੀ ਬਰਬਾਦ ਹੀ ਹੋ ਗਿਆ।
ਮ ਨਸ਼ੇ ਨਾਲ ਸਾਰਾ ਕੁਝ ਵਿਕ ਗਿਆ।
ਹਾਂਜੀ, ਸਾਰਾ ਕੁਝ ਹੀ ਇਹਨਾਂ ਵੇਚ ਦਿੱਤਾ, ਕੁਝ ਨਹੀਂ ਰਹਿਣ ਦਿੱਤਾ। ਗੁਰਦੀਪ ਨੇ ਇਹਨਾਂ ਦੇ ਘਰ ਰੋਟੀ ਬਣਾਉਣ ਨੂੰ ਚੁੱਲ੍ਹਾ ਨਹੀਂ ਹੈਗਾ, ਕਿਤੇ ਜਾ ਕੇ ਵੇਖ ਸਕਦੇ ਹੋ ਤੁਸੀਂ। ਅੱਜ ਜਿੰਨਾ ਵੀ ਹੈਗਾ ਸਾਰਾ ਸਾਨੂੰ ਕਰਨਾ ਪੈਣਾ ਆ।
ਹੂੰ ਮਤਲਬ ਸੰਸਕਾਰ ਕਰਨ ਲਈ ਵੀ ਪੈਸੇ ਨਹੀਂ ਹੈਗੇ।
ਮੇਰੇ ਘਰ ਮੈਂ ਮਾਸੀ ਆ। ਨਾ ਨਾ, ਕੁਛ ਵੀ ਨਹੀਂ ਹੈਗਾ, ਪੁੱਛ ਲੋ, ਕਿਤੇ ਚਾਹ ਜੋਗੇ ਪੈਸੇ ਨਹੀਂ ਇਹਨਾਂ ਦੇ ਘਰੋਂ ਮਿਲਦੇ ਇਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ?
ਮੰਗ ਇਹੋ ਹੀ ਹੈਗੀ ਇਹਨਾਂ ਨੂੰ ਹੁਣ ਜੋ ਸਰਕਾਰ ਨੇ ਕਰਨਾ ਹੈ। ਸਾਡੇ ਤੇ ਕੋਈ ਗਰੀਬ ਬੰਦੇ ਦੀ ਤੇ ਕੋਈ ਵੀ ਨਹੀਂ ਸੁਣਦਾ। ਸਭ ਅੱਜ ਕੱਲ੍ਹ ਤਗੜਿਆਂ ਦੀ ਹਰ ਕੋਈ ਸੁਣਦਾ, ਮਾੜੇ ਨੂੰ ਕੌਣ ਵੇਖਦਾ ਹੀ ਨਹੀਂ ਆ ਅੱਜ ਕੱਲ੍ਹ। ਮਾੜੇ ਨੂੰ ਤੇ ਇੱਧਰ ਸਰਕਾਰ ਨੇ ਕਰਤਾ ਕਿ ਜਿਵੇਂ ਕੀੜੇ ਮਕੌੜੇ ਹੁੰਦੇ ਆ।
ਹੂੰ ਨਸ਼ਾ ਬੰਦ ਹੋਣਾ ਚਾਹੀਦਾ ਬਿਲਕੁਲ।
ਅਸੀਂ ਤੇ ਆਨੇ ਬੰਦ ਹੋਣਾ, ਜਿਹੜਾ ਹੋ ਗਿਆ ਹੋ ਗਿਆ, ਜਿਹੜੇ ਦੂਜੇ ਬੱਚੇ ਉਹ ਤੇ ਬਚ ਜਾਣ ਲੋਕਾਂ ਦੇ।
ਰਾਤ ਰਾਤ ਛੇ ਵਜੇ ਦਾ ਨਿਕਲਿਆ ਮੇਰੇ ਨਾਲ ਹੀ ਘਰੋਂ ਤੇ ਕਿਤੇ ਉਹ ਥੱਕੀ ਵੱਲ ਜਾ ਕੇ ਉਹਨੇ ਕਰ ਲਿਆ ਉਹ ਕੰਮ ਜਿਹੜਾ ਜਿਹੜਾ ਅੱਜ ਕੱਲ੍ਹ ਚੱਲਿਆ, ਤੁਹਾਨੂੰ ਪਤਾ, ਟੀਕਾ ਟਾਕਾ ਹੀ ਟੀਕਾ ਚੱਲਿਆ ਹੋਣਾ, ਦੱਸਣਾ ਕੀ ਹੋਰ, ਉੱਦਾਂ ਸਾਡੇ ਕੇ ਮਰ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਬਸ ਇਹੋ ਹੀ ਹੁਣ ਲੱਭਾ ਹੀ ਸਾਨੂੰ ਹੋਣਿਆ ਵੀ ਕਿਸੇ ਦੱਸਿਆ ਤੇ ਉਹਦੇ ਸਾਨੂੰ ਹੁਣ ਪਤਾ ਲੱਗਾ, ਸਾਨੂੰ ਤਾਂ ਪਤਾ ਨਹੀਂ, ਅਸੀਂ ਪਰਾਂ ਵੇਖ ਕੇ ਹਟ ਗਏ।
ਅੱਛਾ ਜੀ। ਅੱਛਾ ਜੀ।
ਬਸ ਇਹੋ ਗੱਲ, ਹੁਣ ਚੁੱਕ ਲਿਆਂਦਾ ਇੱਧਰ
ਕਿੱਥੇ ਕਿੱਥੋਂ ਮਿਲੀ ਇਹਦੀ ਡੈੱਡ ਬੋਡੀ, ਕਿੱਥੋਂ ਮਿਲੀ ਹੈ?
ਸੱਕੀ ਲਾਗੋਂ, ਜਿੱਥੇ ਕੂੜਾ ਸੁੱਟਦੇ ਨੇ।
ਅੱਛਾ।
ਸੱਕੀ ਜੋ ਕੂੜੇ ਦੇ ਮਗਰਲੇ ਵੱਲ ਪਿਆ ਸੀ ਤੇ ਹੁਣ ਚੁੱਕ ਲਿਆਂਦਾ।
ਅੱਛਾ ਜੀ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਇਹ ਟੀਕਾ ਵਗੈਰਾ ਲਾਉਂਦਾ, ਕਦੋਂ ਕਦਾ ਕਰਦਾ ਸੀ ਨਸ਼ੇ?
ਵਾਹ ਵਾਹ ਸਾਲ ਹੋ ਗਏ ਦੋ ਚਾਰ।
ਅੱਛਾ, ਕਦੀ ਰੋਕਣ ਦੀ ਕੋਸ਼ਿਸ਼ ਕੀਤੀ ਇਹਨੂੰ?
ਕੀਤੀ ਤੇ ਬੜੀ, ਹੁਣ ਨਹੀਂ ਹਟਦੇ, ਕੀ ਕਰੀਏ।
ਹੂੰ ਵਿਆਹ ਸੀ?
ਵਿਆਹ ਸੀ ਫਿਰ ਵਿਆਹ ਉਹ ਵੀ ਸੁੱਟ ਛੱਟ ਗਿਆ।
ਅੱਛਾ, ਕੋਈ ਬੱਚੇ ਵੀ ਹੈਗੇ ਸੀ?
ਨਹੀਂ ਨਹੀਂ,
ਹੂੰ
ਬੱਚਾ ਕੋਈ ਨਹੀਂ।
ਹੂੰ ਕੀ ਲੱਗਦਾ ਕਿ ਸਰਕਾਰਾਂ ਲੱਖਾਂ ਦਾਅਵੇ ਕਰਦੀਆਂ ਕਿ ਨਸ਼ਾ ਖਤਮ ਹੋ ਚੁੱਕਾ ਹੈ, ਪਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਤੁਹਾਡਾ ਬੱਚਾ ਪਿਛਲੇ ਕਈਆਂ ਸਾਲਾਂ ਤੋਂ ਨਸ਼ਾ ਕਰਦਾ ਆ ਰਿਹਾ ਸੀ।
ਨਸ਼ਾ ਬੰਦ ਕਿੱਥੇ ਹੋ ਗਿਆ, ਨਸ਼ਾ ਵਾਧੂ ਹੈ।
ਹੂੰ
ਬੰਦ ਵਾਲੀ ਗੱਲ ਗਲਤ ਹੈ।
ਹੂੰ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਹੁਣ ਕੀ ਕਰੀਏ।
ਐਵੇਂ ਟੀਕਾ ਲਾ ਕੇ ਹੋਇਆ ਕਿ।
ਅੱਛਾ ਜੀ।
ਹਾਂਜੀ, ਅਸੀਂ ਤਾਂ ਮੰਗ ਚਾਹੁੰਦੇ ਹਾਂ ਸਰਕਾਰ ਕੋਲ ਕੁੜੀ ਹੋਵੇ ਨਸ਼ਾ ਬੰਦ ਕਰਨ, ਇਹੋ ਜਿਹੇ ਕੰਮ ਨਾ ਹੋਣ।
ਹੂੰ ਹੂੰ ਕਿੰਨੇ ਕੁ ਸਮੇਂ ਤੋਂ ਨਸ਼ਾ ਕਰਦਾ ਆ ਰਿਹਾ ਸੀ, ਪਤਾ ਕੁਛ ਤੁਹਾਨੂੰ?
ਕਾਫੀ ਚਿਰ ਸਮੇਂ ਤੋਂ ਹੋ ਗਿਆ ਇਹ ਕਰਦੇ ਨੂੰ।
ਹੂੰ
ਉਹ ਹੋ ਹੀ ਗਏ ਆ ਕੋਈ ਚਾਰ ਪੰਜ ਸਾਲ ਹੀ ਹੋ ਗਏ ਆ।
ਕਦੀ ਰੋਕਣ ਦੀ ਕੋਸ਼ਿਸ਼ ਕੀਤੀ ਇਹਨੂੰ?
ਰੋਕਣ ਦੀ ਵੀਰ ਜੀ ਬੜੀ ਕੋਸ਼ਿਸ਼ ਕੀਤੀ ਹੈ।
ਹੂੰ।
ਰੋਕੀਏ ਤਾਂ ਨਾ ਜ਼ਿਆਦਾ ਇਹਨਾਂ ਨੂੰ ਜਾਂ ਵੇਚਣ ਵਾਲੇ ਹਟਣ।
ਹੂੰ।
ਉਹ ਕਿੰਨਾ ਜਾਂਦਾ ਬੰਦਾ ਇਹਨਾਂ ਨੂੰ ਫੜ ਕੇ ਰੱਖੇ।
ਹੂੰ। ਕਿੱਥੋਂ ਲੈ ਕੇ ਆਉਂਦਾ ਸੀ, ਪਤਾ ਕੁਛ?
ਇੱਥੋਂ ਹੀ ਨਾਲੇ ਬਥੇਰੇ ਜਾਣੇ ਵੇਚਦੇ ਸੀ, ਨਾਲੇ ਬਥੇਰੇ ਜਾਣੇ ਲੈ ਕੇ ਆਉਂਦੇ ਆ।
ਹੂੰ।
ਅਸੀਂ ਤਾਂ ਇਹੋ ਜਿਹਾ ਕੰਮ ਕਰਦੇ ਨਹੀਂ ਆ, ਅਸੀਂ ਕਰਦੇ ਹੀ ਸਾਨੂੰ ਫਿਰ ਪਤਾ ਹੋਵੇ ਵੀ ਹਾਂ ਵੀ ਅਸੀਂ ਕਰਦੇ ਹਾਂ ਇਹੋ ਜਿਹਾ ਕੰਮ।
ਹੂੰ। ਹੂੰ। ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹਦੀ ਮੌਤ ਹੋ ਗਈ?
ਇਹ ਸਾਨੂੰ ਸ਼ਾਮਾਂ ਨੂੰ ਪਤਾ ਵੀ ਹੁਣ ਥੋੜ੍ਹਾ ਜਿਹਾ ਹੋਇਆ ਪਤਾ ਲੱਗੇ ਨੂੰ।
ਹੂੰ। ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਮੰਗ ਹੀ ਚਾਹੁੰਦੇ ਹਾਂ ਇਹੋ ਹੀ ਕਿ ਨਸ਼ਾ ਬੰਦ ਹੋਵੇ।